ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਿਟਿਸ਼ ਸਰਕਾਰ ਵੱਲੋਂ ਪਿਛਲੇ ਦਿਨੀਂ ਸਿੱਖ ਕੌਮ ਦੇ ਸੇਵਾਦਾਰ ਗੁਰਪ੍ਰੀਤ ਸਿੰਘ ਤੇ ਲਗਾਈਆਂ ਗਈਆਂ ਪਾਬੰਦੀਆਂ ਸਿੱਖ ਸੰਘਰਸ਼ ਲਈ ਇੱਕ ਬੇਹੱਦ ਖਤਰਨਾਕ ਮੋੜ ਹਨ। ਯੂਕੇ ਵਿੱਚ ਵਸਦੀ ਸਿੱਖ ਕੌਮ ਲਈ ਇਹ ਵਕਤ ਚੁੱਪ ਰਹਿਣ ਦਾ ਨਹੀਂ, ਬਲਕਿ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਦਾ ਹੈ। ਇਹ ਸਿਰਫ ਇੱਕ ਵਿਅਕਤੀ ਦੀ ਗੱਲ ਨਹੀਂ, ਸਰਕਾਰਾਂ ਨੇ ਬਿਨਾਂ ਕਿਸੇ ਦੋਸ਼, ਬਿਨਾਂ ਕਿਸੇ ਮੁਕੱਦਮੇ ਇੱਕ ਪੂਰੇ ਪਰਿਵਾਰ ਦੇ ਬੈਂਕ ਖਾਤੇ ਸੀਲ ਕਰ ਦਿੱਤੇ ਨੇ। ਰੋਜ਼ੀ ਰੋਟੀ ਖੋਹ ਕੇ ਬੱਚਿਆਂ ਅਤੇ ਪਰਿਵਾਰ ਨੂੰ ਸਜ਼ਾ ਦਿੱਤੀ ਜਾ ਰਹੀ ਹੈ। ਇਹ ਭਾਰਤ ਸਰਕਾਰ ਨੂੰ ਖੁਸ਼ ਕਰਨ ਲਈ ਬ੍ਰਿਟਿਸ਼ ਸਰਕਾਰ ਵੱਲੋਂ ਚੱਲੀ ਇੱਕ ਸਿਆਸੀ ਚਾਲ ਲੱਗਦੀ ਹੈ। ਸਰਕਾਰਾਂ ਚਾਹੁੰਦੀਆਂ ਹਨ ਕਿ ਪੰਜਾਬ, ਖਾਲਿਸਤਾਨ ਅਤੇ ਸਾਡੇ ਸ਼ਹੀਦਾਂ ਦੀ ਗੱਲ ਕਰਨਾ ਇੱਕ ਅਪਰਾਧ ਬਣ ਜਾਵੇ। ਸਵਾਲ ਇਹ ਹੈ ਕਿ ਸਰਕਾਰ ਹੋਰ ਕਿੰਨਾ ਅੱਗੇ ਜਾਵੇਗੀ? ਜੇ ਅੱਜ ਇਸ ਧੱਕੇਸ਼ਾਹੀ ਨੂੰ ਸਿੱਖ ਕੌਮ ਨੇ ਨਾ ਰੋਕਿਆ ਤਾਂ ਯਾਦ ਰੱਖਿਓ, ਅੱਜ ਨਿਸ਼ਾਨਾ ਗੁਰਪ੍ਰੀਤ ਸਿੰਘ ਹੈ, ਕੱਲ੍ਹ ਹਰ ਉਹ ਸਿੱਖ ਹੋਵੇਗਾ ਜੋ ਕੌਮ ਦੇ ਹੱਕਾਂ ਲਈ ਖੜ੍ਹਦਾ ਹੈ। ਆਓ, ਸਰਕਾਰ ਵੱਲੋਂ ਕੀਤੀ ਜਾ ਰਹੀ ਇਸ ਧੱਕੇਸ਼ਾਹੀ ਦਾ ਜਵਾਬ ਮਿਲ ਕੇ ਇਕਸੁਰਤਾ ਵਿੱਚ ਦਈਏ। 24 ਜਨਵਰੀ ਦਿਨ ਸ਼ਨੀਵਾਰ ਨੂੰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਡਰਬੀ ਵਿੱਚ ਪੰਥਕ ਕਾਨਫਰੰਸ ਦਾ ਹਿੱਸਾ ਬਣੀਏ। ਆਪਣੇ ਹੱਕ ਲੈਣ ਲਈ ਇਕਮੁੱਠ ਹੋਈਏ ਅਤੇ ਸਰਕਾਰੀ ਧੱਕੇਸ਼ਾਹੀ ਵਿਰੁੱਧ ਆਵਾਜ਼ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।